ਤਸਵੀਰਾਂ ਤੁਸੀਂ ਦੇਖ ਸਕਦੇ ਹੋ jalandhar ਦੇ ਜਿਹੜਾ ਇੱਕ ਸੌ ਵੀਹ ਫੁੱਟੀ ਰੋਡ ਬਾਬੂ ਜਗਜੀਵਨ ਰਾਮ ਚੌਂਕ ਹੈਗਾ, ਉੱਥੇ ਜਿਹੜਾ ਹਾਈਟੈਕ ਨਾਕਾ ਲੱਗਾ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਆ ਦੇਖੋ ਬੁਲਟ ਵੀ ਰੋਕਿਆ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਬੁਲਟ ਰੋਕਿਆ ਹੋਇਆ।
ਸਰ ਮੈਂ ਜਰਨਲਿਜ਼ਮ ਦੀ ਪੜ੍ਹਾਈ ਕਰਦਾ ਪਿਆ ਵਾਂ, ਮੈਨੂੰ ਪਤਾ ਸਾਰੇ ਰੂਲ ਦਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਇੰਸਪੈਕਟਰ ਸੁਖਜਿੰਦਰ।
ਸਰ ਲਾਇਸੈਂਸ ਅਪਲਾਈ ਕੀਤਾ ਆਰਸੀ ਦੀ ਸਰ ਆਈ ਨਹੀਂ ਹੈਗੀ, ਕੰਪਨੀ ਵਾਲਿਆਂ ਨੇ ਮੈਨੂੰ ਦਿੱਤੀ। ਮੈਂ ਲੈ ਆਉਣਾ ਸਰ, ਇੱਧਰ ਕੋਈ ਗੱਲ ਨਹੀਂ ਸਰ, ਵਿਸ਼ਵਾਸ ਕਰੋ, ਮੈਂ ਲੈ ਕੇ ਆਵਾਂਗਾ। ਦੌੜਨਾ ਸਰ, ਮੈਂ ਦੌੜਨਾ, ਮੈਂ ਲੈ ਕੇ ਆਵਾਂਗਾ ਸਰ। ਮੈਂ ਤਾਂ ਬ੍ਰਦਰ ਨੂੰ ਲੈ ਕੇ
ਤਸਵੀਰਾਂ ਤੁਸੀਂ ਦੇਖ ਸਕਦੇ ਹੋ jalandhar ਦੇ ਬਾਬੂ ਜਗਜੀਵਨ ਜਿਹੜਾ ਰਾਮ ਚੌਂਕ ਹੈਗਾ, ਜਿਹੜਾ ਇੱਕ ਸੌ ਵੀਹ ਫੁੱਟੀ ਰੋਡ ਦੇ ਵਿੱਚ ਜਿਹੜਾ ਬੁਲਟ ਰੋਕਿਆ ਤੇ ਦੇਖ ਸਕਦੇ ਹੋ ਸੁਖਜਿੰਦਰ
ਵੱਡੀ ਗੱਡੀ ਆ, ਛੋਟੀ ਗੱਡੀ ਆ, ਸ਼ੀਸ਼ੇ ਕਾਲੇ ਤੁਹਾਡੇ ਅੱਜ ਵੀ
ਡਿਊਟੀ ਅਫਸਰ ਜਿਹੜੇ ਖੜੇ ਆ ਤੇ ਅੰਡਰ ਏਜ ਜਿਹੜੇ ਲੋਕ ਮੁੰਡੇ ਜਿਹੜੇ ਮੋਟਰਸਾਈਕਲ ਚਲਾ ਰਹੇ ਆ ਤੇ ਉਹਨਾਂ ਨੂੰ ਵੀ ਜਿਹੜਾ ਰੋਕਿਆ ਜਾ ਰਿਹਾ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਚੱਪੇ ਚੱਪੇ ਤੇ ਕੋਨੇ-ਕੋਨੇ ਤੇ ਦੇਖ ਸਕਦੇ ਹੋ ਜਿਹੜੇ ਚੌਂਕ ਦੇ ਕੋਨੇ-ਕੋਨੇ ਤੇ ਜਿਹੜੇ ਪੁਲਿਸ ਮੁਲਾਜ਼ਮ ਖੜੇ ਹੋਏ ਆ, ਟ੍ਰੈਫਿਕ ਇੰਚਾਰਜ ਖੜੇ ਹੋਏ ਆ ਤੇ ਗੱਡੀਆਂ ਰੋਕੀਆਂ ਹੋਈਆਂ। ਤਸਵੀ ਤਸਵੀਰਾਂ ਦੇਖ ਸਕਦੇ ਆ, ਬੁਲਟ ਰੋਕਿਆ। ਇੰਸਪੈਕਟਰ ਸੁਖਜਿੰਦਰ ਸਿੰਘ ਜੀ ਜਿਹੜੇ ਮੌਕੇ ਤੇ ਮੌਜੂਦ ਹੈ, ਟ੍ਰੈਫਿਕ ਇੰਚਾਰਜ ਜਿਹੜੇ
ਭਾਈ ਮੈਨੂੰ ਆਰਸੀ ਕੰਪਨੀ ਵਾਲਿਆਂ ਨੇ ਦਿੱਤੀ, ਮੇਰੀ ਥੋੜੀ ਗਲਤੀ ਸਰ, ਦੱਸੋ। ਸਰ ਮੇਰਾ ਬ੍ਰਦਰ ਨੂੰ ਇੱਥੇ ਲੈ ਚੱਲਾਂ ਵਾਂ, ਮੈਂ ਇੱਥੇ ਕੰਮ ਕਰਦਾ ਸਰ। ਉਹ ਸਰ ਸਰ ਲਾਇਸੈਂਸ ਅਪਲਾਈ ਕੀਤਾ ਹੋਇਆ ਸਰ। ਫੇਰ ਭਰਾ ਜੀ, ਇਹ ਮੋਟਰਸਾਈਕਲ ਕਿਹਦੇ ਨਾਂ ਤੇ ਆ? ਮੇਰੇ ਨਾਂ ਤੇ ਆ ਸਰ, ਜਤਿਨ ਨਾਮ ਤੇ।
ਕੀ ਨਾਮ ਆਪਣਾ?
ਬਿਲਕੁਲ ਦੇਖ ਸਕਦੇ ਹੋ ਜਿਹੜਾ ਆਨਲਾਈਨ ਜਿਹੜਾ CHALAN ਕੀਤਾ ਜਾ ਰਿਹਾ।
ਭਾਈ ਪਲੀਜ਼, ਭਾਈ
ਬੁਲਟ ਰੋਕਿਆ, ਕੋਈ ਆਈਡੀ ਪ੍ਰੂਫ ਨਹੀਂ ਹੈ, ਆਈਡੀ ਪ੍ਰੂਫ ਪੁੱਛੇ ਜਾ ਰਹੀ ਹੈ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਕੋਲ ਕੋਈ ਜਿਹੜਾ ਜਿਹੜਾ ਲਾਇਸੈਂਸ ਜਿਹੜਾ ਅਪਲਾਈ ਕੀਤਾ ਹੈ, ਆਰਸੀ ਅਪਲਾਈ।
ਕੋਈ ਵੀ ਬਹਿਸਬਾਜ਼ੀ ਜਿਹੜੀ
ਤਸਵੀਰਾਂ ਦੇਖ ਸਕਦੇ ਹੋ, ਕਾਫੀ ਬਹਿਸ ਵੀ ਹੋ ਰਹੀ ਹੈ, ਬਹਿਸ ਵੀ
ਬਹਿਸ ਜਿਹੜੀ ਨਹੀਂ ਹੋ ਸਕਦੀ। ਇੰਸਪੈਕਟਰ ਸੁਖਜਿੰਦਰ ਜਿਹੜੇ ਉਹਨਾਂ ਸਪਸ਼ਟ ਸਪਸ਼ਟ ਕਹਿਣਾ ਹੈ ਕਿ ਕੋਈ ਵੀ ਬਹਿਸਬਾਜ਼ੀ ਜਿਹੜੀ ਉਹ ਨਹੀਂ ਬਰਦਾਸ਼ਤ ਕੀਤੀ ਜਾਏਗੀ, ਨਾ ਕਿਸੇ ਦਾ ਫੋਨ ਸੁਣਿਆ ਜਾਏਗਾ,
ਭਾਈ ਪਲੀਜ਼ ਯਾਰ, ਮੇਰਾ ਗੱਲ ਤਾਂ ਸੁਣੋ ਯਾਰ।
ਬਿਲਕੁਲ ਦੇਖ ਸਕਦੇ ਹੋ ਕੋਈ ਵੀ ਜਿਹੜਾ ਫੋਨ ਨਹੀਂ ਸੁਣਿਆ ਜਾ ਰਿਹਾ, ਕਿਸੇ ਨਾਲ ਵੀ ਜਿਹੜੀ ਗੱਲਬਾਤ ਨਹੀਂ ਕੀਤੀ ਜਾ ਰਹੀ।
ਸਿੱਧੀ ਕਾਰਵਾਈ ਹੋਏਗੀ। ਤੁਹਾਡੇ ਮੋਟਰਸਾਈਕਲ ਬੌਂਡ ਹੋਣਗੇ ਜੇਕਰ ਤੁਸੀਂ ਕਾਗਜ਼ ਆਪਣੇ ਨਹੀਂ ਰੱਖੋਗੇ ਤਾਂ।
ਜਿਹੜਾ ਮੌਕੇ ਤੇ ਸਪੋਰਟ ਤੇ ਜਿਹੜਾ CHALAN ਕੀਤਾ ਜਾ ਰਿਹਾ, ਜਿਹੜਾ ਪਰੇ ਕੀਤਾ ਜਾ ਰਿਹਾ ਉਹਨਾਂ ਨੂੰ।
ਆਹ ਦੇਖੋ ਸਰ, ਤੁਸੀਂ ਧੱਕੇ ਮਾਰੇ ਗੱਲ ਕਰਦੇ, ਮੈਂ ਤੁਹਾਨੂੰ ਗਲਤ ਕਹਿ ਰਿਹਾ ਕੁਛ? ਮੈਂ ਕਿਹਨੂੰ ਧੱਕੇ ਮਾਰੇ? ਧੱਕਾ ਤੁਹਾਡਾ ਬੰਦਾ ਮੈਨੂੰ ਮਾਰਦਾ, ਉਹ ਰਿਪੋਰਟ ਗਵਾਹ ਹੈ ਸਰ, ਮੈਂ ਕਿਸੇ ਨੂੰ ਧੱਕਾ ਮਾਰਿਆ?
ਤੂੰ ਆਰਾਮ ਨਾਲ ਗੱਲ ਕਰ ਯਾਰ, ਤੇਰੇ ਨਾਲ ਗੱਲ ਹੀ ਕਰਦਾ, ਆਰਾਮ ਨਾਲ ਗੱਲ ਕਰ ਲੈ ਤੂੰ ਵੀ।
ਸਰ ਮੈਂ ਗੱਲ ਹੀ ਕਰ ਰਿਹਾ।
ਤੁਹਾਡੇ ਨਾਲ ਮੈਂ ਤੁਹਾਨੂੰ ਗਲਤ ਥੋੜੀ ਕਹਿ ਰਿਹਾ। ਤੁਸੀਂ ਮੈਨੂੰ ਅੱਗੋਂ ਗਾਲਾਂ ਕੱਢ ਕੇ ਗੱਲ ਕਰ ਰਹੇ, ਮੈਂ ਤੁਹਾਨੂੰ ਗਲਤ ਥੋੜੀ ਕਹਿ ਰਿਹਾ ਵਾਂ।
ਉਹਨੇ ਕਹਿੰਦੇ ਤੂੰ ਆਈਡੀ ਪ੍ਰੂਫ ਕਿੱਥੇ ਸਰ ਤੁਹਾਡੇ ਕੋਲ? ਪੁੱਛ ਲੈਣੇ ਉਹਨਾਂ ਉਹਨਾਂ ਗੱਲ ਕਰ ਲੈਣੇ ਯਾਰ।
ਤੁਸੀਂ ਦੇਖੋ, ਇਹ ਤੁਸੀਂ ਮੈਨੂੰ ਕਿੱਦਾਂ ਬੋਲਦੇ ਪਏ? ਐ ਸਰ, ਨੋਨ ਲੈਂਗੁਏਜ ਹੋਈ ਹੈ, ਕੋਈ ਏਦਾਂ ਦੀ ਗੱਲ ਥੋੜੀ। ਸਰ, ਇਹ ਨੋਨ ਲੈਂਗੁਏਜ ਹੀ ਹੁੰਦੀ ਹੈ, ਕੋਈ ਏਦਾਂ ਦੀ ਗੱਲ। ਸਰ, ਲਾਇਸੈਂਸ ਅਪਲਾਈ ਕੀਤਾ ਹੈ, ਮੈਂ ਕਹਿ ਤਾਂ ਰਿਹਾ।
ਦਿਖਾਓ ਅਪਲਾਈ ਕੀਤਾ।
ਦੀਦੀ, ਐਵੇਂ ਬਦਤਮੀਜ਼ੀ ਨਾਲ ਗੱਲ ਕਰਨ ਸਰ। ਕਿਹੜੇ ਕਿਹੜੇ ਹੋ
ਬਿਨਾਂ ਹੈਲਮਟ, ਬਿਨਾਂ ਲਾਇਸੈਂਸ।
ਸਰ? ਆ ਮੇਰਾ ਘਰ ਹੈ, ਮੈਂ ਇੱਧਰੋਂ ਜਾ ਰਿਹਾ ਸਰ, ਮੈਂ ਤੁਸੀਂ ਆਪ ਸਮਝਦਾਰ ਹੋ।
ਉਹ ਕੀ ਕਹਿੰਦਾ ਸੀ? ਗੱਡੀ ਵਾਲਾ ਕਹਿੰਦਾ, ਗੱਡੀ ਵਾਲਾ ਕਹਿੰਦਾ, ਗੱਡੀ ਵਾਲਾ ਕੀ ਕਹਿੰਦਾ? ਇੱਕ ਮਿੰਟ ਫੜਾਂ ਕਿੱਦਾਂ ਹੋਣਾ। ਗੱਡੀ ਵਾਲਾ ਕੀ ਕਹਿੰਦਾ?
ਦੀਦੀ ਦੱਸੀ ਯਾਰ, ਮੈਂ ਲਾਇਸੈਂਸ ਅਪਲਾਈ ਕੀਤਾ, ਉਹਦੀ ਰਿਪੋਰਟ ਤੇ ਯਾਰ ਮੈਨੂੰ ਇੱਕ ਮਿੰਟ।
ਭੇਜ ਦੋ ਉਹਨੂੰ ਸਾਡੇ ਨਾਲ ਮਿਊਟ ਕਰਕੇ, ਮਿਊਟ ਕਰਕੇ ਫੋਨ ਇੱਧਰ ਕਰ ਲਈ ਨਾ ਮੇਰੇ।
ਯਾਰ ਇੱਥੇ ਤਾਂ ਕਿੱਥੇ ਪੁਲਿਸ ਨੇ ਫੜਦੇ, ਜਲਦੀ ਕਰ ਯਾਰ। ਆਰਸੀ ਹੈਗੀ ਤੇਰੀ? ਆਰਸੀ ਦੀ ਆਈ ਨਹੀਂ ਸਰ, ਕੰਪਨੀ ਸਰਕਾਰ ਨਾਲ ਨਹੀਂ ਆਈ ਸਰ, ਮੇਰੀ ਥੋੜੀ ਗਲਤੀ ਹੈ ਸਰ।
ਤੂੰ ਤਾਂ ਕਿਸ ਕਰਦੀ ਨਾ ਤੂੰ ਕਰੇਗਾ ਨਾ।
ਕੰਪਨੀ ਤੇ ਕਰੋ ਸਰ, ਮੈਂ ਥੋੜੀ ਕਰਾਂਗਾ ਕੰਪਨੀ ਦੇ ਸਰ। ਮੈਂ ਆਈ ਮਾਤਰ ਸਾਥੀ ਦਿਹਾੜੀ ਵਾਲੇ ਬੰਦੇ, ਆਈ ਕੇਸ ਲਾਣ ਬਹਿ ਕੇ ਸਰ, ਸਾਡੀ ਸਾਡੀ ਰੋਟੀ ਕਿੱਥੋਂ ਚੱਲਣੀ? ਤੁਸੀਂ ਆਪ ਸਮਝਦਾਰ ਬੰਦੇ ਹੋ, ਤੁਸੀਂ ਦੱਸੋ ਸਰ, ਤੁਸੀਂ ਸਮਝਦਾਰ ਬੰਦੇ ਹੋ, ਸਾਨੂੰ ਮੋਟੀਆਂ ਤਨਖਾਹਾਂ ਥੋੜੀ ਆਉਂਦੀਆਂ ਸਰ। ਆਹ ਦੇਖੋ ਦੀਦੀ ਯਾਰ ਭਾਈ, ਤੁਸੀਂ ਆਪ ਸਮਝਦਾਰ
ਸੁਖਜਿੰਦਰ ਸਿੰਘ, ਸੁਖਜਿੰਦਰ ਸਿੰਘ ਜੀ ਜਿਹੜੇ ਮੌਕੇ ਦੇ ਡਿਊਟੀ ਅਫਸਰ, ਜਿਹੜੇ ਇੰਚਾਰਜ ਹੈ, ਜਿਹੜੇ ਇੰਸਪੈਕਟਰ ਜਿਹੜੇ ਉਹ ਖੜੇ ਮੌਕੇ ਤੇ ਮੌਜੂਦ ਹੈ।
ਭਾਈ, ਐਕਟਿਵਾ ਚੱਲਾ ਸੀਗਾ ਭਾਜੀ, ਮੈਂ ਐਕਟਿਵਾ ਕਰਦਾ ਮੈਂ ਤੁਹਾਡੇ ਅੱਗੇ ਹੱਥ
ਤੇ ਨਾਲ ਹੀ ਦੇਖ ਸਕਦੇ ਹੋ ਕੋਨੇ ਕੋਨੇ ਤੇ ਟ੍ਰੈਫਿਕ ਪੁਲਿਸ ਖੜੀ ਹੋਈ ਹੈ। ਤੇ ਦੇਖੋ ਤਸਵੀਰਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਇਹ ਬਾਬੂ ਜਗਜੀਵਨ ਰਾਮ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਹਾਈਟੈਕ ਨਾਕਾ ਲੱਗਾ ਹੈ। ਤੇ ਦੇਖ ਸਕਦੇ ਹੋ ਜਿਹੜਾ
ਗਲਤੀ ਦੀ ਇੱਜ਼ਤ ਕਰ ਰਿਹਾ ਸਰ, ਮੈਂ ਵੀ ਜਰਨਲਿਜ਼ਮ ਦੀ ਪੜ੍ਹਾਈ ਕਰਦਾ ਪਿਆ, ਮੈਨੂੰ ਵੀ ਸਰ ਦੱਸਿਆ ਗਿਆ ਹੈ ਕਿ ਮੇਰੇ ਸੀਨੀਅਰ ਨਾਲ ਗੱਲ ਕਰਨੀ। ਸਰ, ਮੈਂ ਤੁਹਾਡੀ ਇੱਜ਼ਤ ਨਾਲ ਗੱਲ ਕਰ ਰਿਹਾ। ਇੱਧਰ ਹੋ ਕੇ ਉੱਥੋਂ ਵੀ ਮੇਰੀ ਬਾਂਹ ਘਸੀਟ ਕੇ ਲਿਆਏ ਉੱਥੋਂ। ਭਾਜੀ, ਮੈਂ ਹੁਸ਼ਿਆਰੀ ਨਹੀਂ ਮਾਰਦਾ ਪਿਆ ਸਰ।
ਉੱਪਰ ਲੱਗੇ ਆ।
ਭਾਜੀ, ਬੇਸ਼ੱਕ ਲੱਗੇ ਆ, ਲੱਗੇ ਹੋਣ ਮੈਨੂੰ ਸਰ, ਤੇਰੀ ਕੋਈ ਗੱਲ ਨਹੀਂ ਯਾਰ। ਉਹ ਨਹੀਂ ਸਰ ਯਾਰ, ਪਲੀਜ਼ ਰਿਕੁਐਸਟ ਲਈ ਗੱਲ ਕਰ, ਮੈਂ ਬੜੀ ਕਿਸ਼ਤਾਂ ਤੋਂ ਲਿਆ ਸਰ, ਪਲੀਜ਼ ਯਾਰ, ਹੱਥ ਜੋੜ ਕੇ ਬੇਨਤੀ ਸਰ, ਮੈਂ ਨਾ ਕਰੋ, ਮੈਂ ਦਿਹਾੜੀਦਾਰ ਬੰਦਾ,
ਬਿਲਕੁਲ ਦੇਖ ਸਕਦੇ ਹੋ ਜਿਹੜੇ ਹੱਥ ਜੋੜੇ ਜਾ ਰਹੇ ਵਿਅਕਤੀ ਵੱਲੋਂ ਜਿਹੜਾ ਬੁਲਟ ਚਲਾ ਰਿਹਾ, ਪਰ ਉਹਦੇ ਵੱਲੋਂ ਕੋਈ ਪ੍ਰੂਫ ਨਹੀਂ ਦਿਖਾਏ ਜਾ ਰਹੇ।
ਸਰ, ਮੈਂ ਮੋਬਾਈਲ ਤੋਂ ਦਿਹਾੜੀ
ਪ੍ਰੂਫ ਪੁੱਛੇ ਜਾ ਰਹੇ ਹੈ, ਲਾਇਸੈਂਸ ਆਰਸੀ ਪੁੱਛੀ ਜਾ ਰਹੀ ਹੈ, ਪਰ ਉਹਨਾਂ ਵੱਲੋਂ ਪ੍ਰੂਫ ਨਹੀਂ ਦੱਸੇ ਜਾ ਰਹੇ, ਪਰ ਹੱਥ ਜੋੜੇ ਜਾ ਰਹੇ ਆ।
ਨਾ ਇੰਸਪੈਕਟਰ ਸੁਖਜਿੰਦਰ ਸੁਣਿਆ ਨਾ ਸੁਣਨਾ, ਸਿੱਧਾ ਸਿੱਧਾ ਕਾਰਵਾਈ ਜਿਹੜੀ ਹੋ ਜਾਣੀ ਹੈ।
ਇੰਸਪੈਕਟਰ ਜੀ ਜਿਹੜੇ ਪ੍ਰੂਫ ਪੁੱਛ ਰਹੇ ਹੋ, ਆਈਡੀ ਪ੍ਰੂਫ
ਭਾਈ, ਮੈਨੂੰ ਫੜੀ ਜਾਂਦਾ,
ਤਾਂ CHALAN ਜਿਹੜਾ
ਦੇਖੋ,
ਜੋੜ ਕੇ ਬੇਨਤੀ ਯਾਰ
CHALAN ਜਿਹੜਾ ਹੋ ਜਾਣਾ ਮੌਕੇ ਦੇ ਉੱਪਰ CHALAN।
ਦੇਖੋ ਜੀ।
ਭਾਈ, ਪਲੀਜ਼ ਯਾਰ।
ਦੱਸੋ।
ਭਾਈ ਭਾਈ ਮੈਂ ਤੁਹਾਡੀ ਇੰਸਪੈਕਟਰ ਨਾਲ ਗੱਲ ਕਰ ਰਿਹਾ ਭਾਈ।
ਸਰ, ਤੁਹਾਡੇ ਕੋਲ ਕੋਈ ਲਾਇਸੈਂਸ ਹੈਗਾ ਕੋਈ?
ਭਾਈ ਭਾਈ ਮੈਂ ਸਾਢੇ ਤਿੰਨ ਸੌ ਦਿਹਾੜੀਦਾਰ ਬੰਦਾ ਭਾਈ, ਭਾਈ ਨਾ ਕਰੋ
ਮੈਨੂੰ ਧੱਕੇ ਕੋ ਮਾਰੀ ਜਾਂਦਾ?
ਸਰ, ਤੁਹਾਡੇ ਕੋਲ ਲਾਇਸੈਂਸ ਵਗੈਰਾ ਹੈਗਾ ਕੋਈ?
ਭਾਈ, ਨਾ ਕਰੋ ਭਾਈ, ਲਾਇਸੈਂਸ ਅਪਲਾਈ ਕੀਤਾ ਭਾਈ, ਨਾ ਬੌਂਡ ਕਰਾਓ ਭਾਈ, ਪਲੀਜ਼ ਯਾਰ।
ਤੁਹਾਡੇ ਕੋਲ ਆਰਸੀ ਵਗੈਰਾ ਹੈਗੀ ਹੈ? ਨਹੀਂ, ਤੁਹਾਡੇ ਕੋਲ ਪ੍ਰੂਫ ਹੈਗਾ ਦੱਸ ਦਿਓ ਥੋੜਾ।
ਭਾਈ, ਨਾ ਬੌਂਡ ਕਰੋ ਭਾਈ, ਹੱਥ ਜੋੜ ਕੇ ਬੇਨਤੀ, ਮੈਂ ਦਿਹਾੜੀਦਾਰ ਬੰਦਾ ਯਾਰ। ਭਾਈ ਭਾਈ ਮੈਂ ਕਿਸ਼ਤਾਂ ਕਿੱਥੋਂ ਤਾਰਨੀ ਯਾਰ ਭਾਈ?
ਆ ਬੋਲਟ ਮੋਟਰਸਾਈਕਲ।
ਭਾਈ ਨਾ ਕਰੋ
ਦੇਖੋ ਮਿੰਨਤਾਂ ਕੀਤੀਆਂ ਜਾ ਰਹੀਆਂ, ਪਰ ਜਿਹੜੇ ਪ੍ਰੂਫ ਜਿਹੜੇ ਜਿਹੜੇ ਪ੍ਰੋਪਰ ਪ੍ਰੂਫ ਜਿਹੜੇ ਉਹ ਨਹੀਂ ਦਿਖਾਏ ਜਾ ਰਹੇ।
ਭਾਈ, ਦਿਹਾੜੀਦਾਰ ਹੀ ਭਾਈ, ਸ਼ੌਕ ਨਾਲ ਕਰਦੇ ਆ ਮੈਂ
ਜਿਹੜੇ ਮਿੰਨਤਾਂ ਪਾਈਆਂ ਜਾ ਰਹੀਆਂ ਕਿ ਸਾਡਾ CHALAN ਹੈ, ਸਾਡੀ ਗੱਡੀ ਬੌਂਡ ਨਾ ਕਰੋ, ਬੁਲਟ ਬੌਂਡ ਨਾ ਕਰੋ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਇੱਕ ਸੌ ਵੀਹ ਫੁੱਟੀ ਰੋਡ ਦੀਆਂ, ਬਾਬੂ ਜਗਜੀਵਨ ਰਾਮ ਚੌਂਕ ਦੀਆਂ ਦਿਖਾ ਰਹੇ, ਜਿੱਥੇ ਤੁਸੀਂ ਦੇਖ ਸਕਦੇ ਹੋ ਹਾਈਟੈਕ ਨਾਕਾ ਲੱਗਾ ਹੋਇਆ।
ਸਰ ਆ ਤਾਂ ਬ੍ਰਦਰ ਨੂੰ ਲੈ ਚਲੋ ਸਰ, ਮੈਂ ਤਾਂ ਕਦੀ ਚਲਾਇਆ ਵੀ ਨਹੀਂ ਇੰਨਾ ਸਰ। ਤੁਸੀਂ ਉਹ ਤੁਸੀਂ ਮੀਟਰ ਦੇਖ ਲਓ ਸਰ, ਉਹਦਾ ਕਿੰਨਾ ਚੱਲਿਆ ਹੋਇਆ ਸਰ, ਮੈਂ ਤਾਂ ਇੰਨਾ ਚਲਾਇਆ ਵੀ ਨਹੀਂ
ਉਹ ਕਹਿੰਦੇ ਬੈਕ ਆਓ ਇਹਨਾਂ।
ਸਰ। ਆ ਦੇਖੋ, ਮੈਂ ਮੀਟਰ ਇੰਨਾ ਚਲਾਇਆ ਵੀ ਨਹੀਂ ਸਰ।
ਚੈੱਕ ਕਰ ਲੈਂਦੇ ਕਿੰਨਾ ਚਲਾਇਆ।
ਹਾਂ ਹਾਂ, ਛੋਟਾ ਵੀ ਰੱਖ ਕਰੋ।
ਭਾਈ ਪਲੀਜ਼ ਯਾਰ, ਹੱਥ ਜੋੜ ਕੇ ਬੇਨਤੀ ਭਾਈ, ਨਾ ਕਰੋ। ਮੈਂ ਦਿਹਾੜੀਦਾਰ ਬੰਦਾ ਭਾਈ, ਮਜ਼ਾਕ ਨਹੀਂ ਕਰ ਰਿਹਾ ਭਾਈ ਮੈਂ।
ਦੋ ਤੋਂ ਬੜਾ ਤਾਂ ਹੀ ਘੱਟ ਕੀਤਾ ਨਾ।
ਭਾਈ ਸੱਚੀ ਕਹਿ ਰਿਹਾ ਯਾਰ, ਭਾਈ ਨਾ ਭਾਈ ਨਾ ਕਰੋ ਯਾਰ।
ਅਗਲੇ ਵੇਖੋ ਕਰ ਆ ਹੋਰ ਜਮਾਨਾ ਬਹੁਤ ਤਿੰਨ ਹਜ਼ਾਰ ਜੁਰਮਾਨਾ ਹੋਰ ਪੈਣਾ, ਸਾਈਨ ਕਰ।
ਭਾਈ ਨਾ ਕਰੋ ਯਾਰ।
ਹੋਰ ਬਦਲ ਆਪਾਂ
ਭਾਈ ਨਾ
ਆ ਲੋ ਪਟਾਕਿਆਂ ਵਾਲੀ ਵਰਤਾ ਵੀ, ਪਟਾਕੇ ਨਾਲ ਦੀ ਨਾਲ ਵੱਜਦੇ ਹੋਏ ਲੋਕੀ ਤੋੜਦੇ ਨੇ,
ਲੋ ਜੀ, ਨਾਕਾ ਲੱਗਾ ਹੋਇਆ, ਪਟਾਕੇ ਮਾਰਦੇ ਨਜ਼ਰ ਆ ਰਹੇ ਬੁਲਟ ਤੇ। ਦੇਖ ਸਕਦੇ ਹੋ ਤਸਵੀਰਾਂ ਇੱਕ ਸੌ ਵੀਹ ਫੁੱਟੀ ਰੋਡ ਦੀਆਂ, ਜਿੱਥੇ ਨਾਕਾ ਲੱਗਾ, ਪੁਲਿਸ ਖੜੀ ਹੋਈ ਹੈ, ਫਿਰ ਵੀ ਜਿਹੜੇ ਪਟਾਕੇ ਮਾਰਦੇ ਨਜ਼ਰ ਆ ਰਹੇ ਆ।
ਤੋੜਦੇ ਨੇ ਜੀ।
ਚੱਪੇ ਚੱਪੇ ਤੇ ਪੁਲਿਸ ਖੜੀ ਹੈ, ਟ੍ਰੈਫਿਕ ਪੁਲਿਸ ਖੜੀ, ਉਹਨਾਂ ਦੇ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਪਟਾਕੇ ਮਾਰਦੇ ਨਜ਼ਰ ਦੇ ਦੌੜਦੇ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਇੱਕ ਸੌ ਵੀਹ ਫੁੱਟੀ ਰੋਡ ਬਾਬੂ ਜਗਜੀਵਨ ਰਾਮ ਚੌਂਕ ਦੀਆਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਪਟਾਕੇ ਮਾਰਦੇ ਨਜ਼ਰ ਆ ਰਹੇ ਸੀ।
ਤਾਂ ਹੀ ਕਹਿੰਦੇ ਹੁੱਲੜਬਾਜ਼ਾਂ ਦੀ ਖੈਰ ਹੈ ਨਹੀਂ।
ਲੋ ਜੀ, ਗੱਡੀ ਗੱਡੀ ਦੌੜਦੀ ਮੌਕੇ ਤੇ ਫੜੀ ਗਈ, ਦੇਖ ਸਕਦੇ ਹੋ ਤਸਵੀਰਾਂ 'ਚ। ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਵੱਲੋਂ ਜਿੱਥੇ ਨਾਕਾ ਲੱਗਾ, ਗੱਡੀ ਦੌੜਾਈ ਜਾ ਰਹੀ ਸੀ। ਲੋ ਜੀ, ਗੱਡੀ ਦੌੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਬਿਲਕੁਲ ਦੇਖ ਸਕਦੇ ਹੋ ਗੱਡੀ ਦੌੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਮੌਕੇ ਤੇ ਪੁਲਿਸ ਨੇ ਜਿਹੜੀ ਗੱਡੀ ਨੂੰ ਫਿਰ ਰੋਕਿਆ। ਪਹਿਲੇ ਤੇ ਪੁਲਿਸ ਨੇ ਟ੍ਰੈਫਿਕ ਪੁਲਿਸ ਵੱਲੋਂ ਹੱਥ ਰੱਖ ਕੇ ਰੋਕਿਆ ਗਿਆ ਤੇ ਉਸ ਤੋਂ ਬਾਅਦ ਗੱਡੀ ਜਿਹੜੀ ਭਜਾਉਣ ਦੀ ਕੋਸ਼ਿਸ਼, ਗੱਡੀ ਭਜਾਉਣ ਦੀ ਕੋਸ਼ਿਸ਼।
ਗੱਡੀ ਗੱਡੀ ਇੰਸਪੈਕਟਰ ਸਾਹਿਬ ਦੇ ਉੱਪਰ
ਸਰ, ਗੱਡੀ ਰੁਕੀ ਸੀ ਪਹਿਲੇ ਉੱਥੇ,
ਰੋਕ ਰੋਕੀ ਆ, ਰੋਕ ਕੇ ਉਸ ਤੋਂ ਬਾਅਦ
ਅੱਛਾ ਫਿਰ ਦੌੜਾਈ ਹੈ ਗੱਡੀ। ਤਸਵੀਰਾਂ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਗੱਡੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਵੱਡੀ ਕਾਰਵਾਈ ਜਿਹੜੀ,
ਬਚਾਅ ਹੋ ਗਿਆ।
ਗੱਡੀ ਭਜਾਉਣ ਦੀ ਕੋਸ਼ਿਸ਼,
ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਮੁਲਾਜ਼ਮ ਉੱਤੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਜਿਹੜੀ ਗੱਡੀ ਰੋਕੀ ਗਈ ਹੈ।
ਤਸਵੀਰ ਸਰ ਲੱਗੀ ਤਾਂ ਨਹੀਂ ਤੁਹਾਨੂੰ?
ਸਰ ਬਚਾਅ ਹੋ ਗਿਆ ਜੀ, ਬੜੇ ਉੱਪਰ ਚੜ੍ਹਨ ਲੱਗੀ ਗੱਡੀ।
ਸਰ ਬਚਾਅ ਹੋ ਗਿਆ। ਤਸਵੀਰਾਂ ਤੁਹਾਨੂੰ ਦੱਸਦੀ ਹੈ ਜਿਹੜਾ ਇੱਕ ਸੌ ਵੀਹ ਫੁੱਟੀ ਰੋਡ, ਇਹ ਦਾਨਸ਼ਮੰਦਾ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਆ।
ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ,
ਗੱਡੀ ਦੌੜਾਉਣ ਦੇ ਪੁਲਿਸ ਮੁਲਾਜ਼ਮ ਉੱਤੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਦੌੜਾਉਣ ਦੀ।
ਜੀ ਕੀ ਹੋਇਆ?
ਉਧਰ ਪੁੱਛ ਸਰ, ਗੱਡੀ ਦੌੜਾਉਣ ਦੀ ਕੀਤੀ, ਮੁਲਾਜ਼ਮ ਉੱਤੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਜੀ।
ਗੱਡੀ ਚਲਾ ਕੇ ਲਿਆ।
ਉੱਤੇ ਚੜਾਵੇ ਲੱਗਾ, ਲੱਤ ਬਾਂਹ ਹੀ ਵੱਜੀ ਉਹਦੀ,
ਕੋਈ ਗੱਲ ਨਹੀਂ, ਕੋਈ
ਬਚਾਅ ਹੋ ਗਿਆ।
ਬਚਾਅ ਹੋ ਗਿਆ ਮੁੰਡੇ ਦਾ।
ਦਾਰੂ ਪੀਤੀ ਆ? ਓ ਦਾਰੂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਆਹ ਕੋਈ ਗੱਲ ਨਹੀਂ, ਸਾਰਾ ਕੁਝ।
ਉਹ ਹੁਣ ਘਾਬਰ ਗਿਆ, ਏਦਾਂ ਨਹੀਂ ਘਾਬਰ ਗਿਆ। ਹਾਂ ਹਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਬਾਬੂ ਜਗਜੀਵਨ ਰਾਮ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਿਹੜੀ ਗੱਡੀ ਦੌੜਾਉਣ ਦੀ ਕੋਸ਼ਿਸ਼ ਕੀਤੀ।
ਅੱਜ ਬਹੁਤ ਵੱਡੀ ਕਾਰਵਾਈ ਜਿਹੜੀ ਹੈ ਉਹ
ਪਹਿਲੇ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ, ਇਸ ਤੋਂ ਬਾਅਦ ਜਿਹੜੀ ਗੱਡੀ ਦੌੜਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਹੱਥ ਫੜ ਲਿਆ, ਰੰਗਾ ਹੱਥੀ ਗੁੱਟ ਫੜ ਲਿਆ।
ਕਿੱਦਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸੁਖਜਿੰਦਰ ਸਿੰਘ ਜੀ ਜੀ ਜਿਹੜੇ ਮੌਕੇ ਤੇ ਜਿਹੜੇ ਡਿਊਟੀ ਅਫਸਰ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਗੱਡੀ ਗੱਡੀ ਜਿਹੜੀ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਚੌਂਕ ਤੋਂ, ਜਿਹੜਾ ਮੌਕੇ ਤੇ ਫੜ ਲਿਆ ਗਿਆ। ਤੇ ਦੇਖ ਸਕਦੇ ਹੋ ਜਿਹੜਾ ਪੂਰੇ ਪਾਸੇ ਜਿਹੜੀ ਪੁਲਿਸ ਹੀ ਪੁਲਿਸ ਲੱਗੀ ਹੋਈ ਹੈ, ਕਿਉਂਕਿ ਹਾਈਟੈਕ ਨਾਕਾ ਲੱਗਾ ਹੋਇਆ, ਕਿਸੇ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਿੱਥੇ ਤੁਸੀਂ ਦੇਖ ਸਕਦੇ ਹੋ।
ਉਹ ਕਰਤਾ ਬੋਰਡ ਕਰਤਾ ਗੱਡੀ ਨੂੰ।
ਲੋ ਜੀ, ਜਿਹੜੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਗੱਡੀ ਦਾ ਵੀ ਜਿਹੜਾ ਹੁਣ ਗੱਡੀ ਵੀ ਜਿਹੜੀ ਬੌਂਡ ਕੀਤੀ ਜਾ ਰਹੀ, ਗੱਡੀ ਦਾ ਵੀ CHALAN ਕੀਤਾ ਜਾ ਰਿਹਾ। ਖੜਾ ਹੈ ਮੁੰਡਾ ਨਾ,
ਤੇਰਾ ਨੰਬਰ ਕਿੰਨਾ, ਮੋਬਾਈਲ ਨੰਬਰ ਕੀ ਹੈ?
ਗੱਡੀ ਤੁਹਾਡੇ ਨਾਮ ਤੇ ਆ? ਤੁਹਾਡਾ ਨਾਮ ਕੀ ਆ?
ਕਿਹਦੇ ਨਾਂ ਤੇ ਹੈ?
ਕੀ ਨਾਮ ਆ?
ਬੰਦੇ ਸ਼ੈਤਾਨ, ਮੈਨੂੰ ਥੋੜਾ ਪਤਾ ਕੌਣ ਹੈ। ਅਗਲਾ ਕੌਣ ਗੱਲਬਾਤ ਥੋੜੇ ਤਰੀਕੇ ਨਾਲ ਗੱਲ ਕਰਦਾ ਵਾ, ਔਰ ਪਤਾ ਨਹੀਂ ਚਾਬੀ ਵੀ ਨਹੀਂ ਖਾ ਰਿਹਾ, ਕੁਛ ਗੱਲ ਨਹੀਂ, ਧੱਕੇ ਮਾਰ ਰਿਹਾ ਮੁਲਾਜ਼ਮ ਨੂੰ, ਹੱਥ ਖੜੇ ਕਰਦਾ ਵੀ ਹੱਥ ਖੜੇ ਖੜੇ ਕਰਕੇ ਕਰਦਾ ਵਾ ਵੀ ਆਪਾਂ ਨਹੀਂ ਕਰ ਸਕਦੇ ਉਹਨੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ
ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਬਾਬੂ ਜਗਜੀਵਨ ਰਾਮ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਨਾਕਾ ਲਾਇਆ ਹੋਇਆ ਤੇ ਉਹ ਦੇਖ ਸਕਦੇ ਹੋ ਬੁਲਟ ਲੈ ਕੇ ਜਾਂਦੇ ਨਜ਼ਰ ਆ ਰਹੇ। ਜਿਹੜਾ ਬੁਲਟ ਜਿਹੜਾ ਮੌਕੇ ਤੇ ਜਿਹੜਾ ਬੌਂਡ ਕਰ ਦਿੱਤਾ ਗਿਆ, ਕਿਉਂਕਿ ਕੋਈ ਵੀ ਜਿਹੜੇ ਨਾ ਤੇ ਲਾਇਸੈਂਸ, ਨਾ ਤੇ ਆਰਸੀ, ਨਾ ਕੋਈ ਜਿਹੜਾ ਕੋਈ ਪ੍ਰੂਫ ਦਿਖਾਇਆ ਗਿਆ ਪੁਲਿਸ ਮੁਲਾਜ਼ਮਾਂ ਨੂੰ। ਮੌਕੇ ਤੇ ਦੇਖ ਸਕਦੇ ਹੋ ਜਿਹੜਾ ਬੁਲਟ ਜਿਹੜਾ ਬੌਂਡ ਕਰ ਦਿੱਤਾ ਗਿਆ ਤੇ ਦੇਖ ਸਕਦੇ ਹੋ ਕੋਨੇ-ਕੋਨੇ ਤੇ ਜਿਹੜੀ ਪੁਲਿਸ ਲੱਗੀ ਹੋਈ ਹੈ, ਜਿਹੜੀ ਟ੍ਰੈਫਿਕ ਪੁਲਿਸ ਲੱਗੀ ਹੋਈ ਹੈ, CHALAN ਜਿਹੜੇ ਕੱਟੇ ਜਾ ਰਹੇ, ਜਿਹੜੇ ਲੋਕ ਅੰਡਰ ਏਜ ਤੇ ਜਿਹੜੇ ਬਾਈਕ ਚਲਾ ਰਹੇ ਅੰਡਰ ਏਜ ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਗੱਡੀਆਂ ਚਲਾ ਕੇ ਜਿਹੜਾ ਤੁਸੀਂ ਪੁਲਿਸ ਦੇ ਸਾਹਮਣੇ ਨਿਕਲ ਰਹੇ ਹੋ। ਦੇਖੋ ਜੀ, ਪਿੱਛੇ ਜਿਹੜਾ ਮੋੜਿਆ ਜਾ ਰਿਹਾ ਤੇ ਤਿੰਨ ਤਿੰਨ ਜਿਹੜੀਆਂ ਦੇਖੋ ਤਿੰਨ ਤਿੰਨ ਜਿਹੜੀਆਂ ਸਵਾਰੀਆਂ ਬਿਠਾ ਕੇ ਬਾਈਕ ਤੇ ਜਿਹੜੇ ਜਾ ਰਹੇ ਆ ਚੌਂਕ ਦੇ ਉੱਤੋਂ ਹੀ, ਕਿਉਂਕਿ ਹੁਣੇ ਤੁਹਾਨੂੰ ਦਿਖਾਇਆ ਕਿ ਗੱਡੀ ਰੁਕੀ ਸੀ, ਉਹ ਗੱਡੀ ਜਿਹੜੀ ਪਹਿਲੇ ਤੇ ਰੋਕ ਲਈ ਹੱਥ ਜਦੋਂ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਗੱਡੀ ਨੂੰ ਹੱਥ ਦੇ ਕੇ ਰੋਕਿਆ ਗਿਆ, ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚਾੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਗੱਡੀ ਦੌੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਤੇ CHALAN ਔਰ ਗੱਡੀਆਂ ਦੇ ਬੌਂਡ ਕੀਤੇ ਜਾ ਰਹੇ ਆ,
CHALAN ਬੁੱਲ ਦੇ ਪਟਾਕੇ ਨਾ ਪਾ ਸਕੇ। ਅਕਸਰ ਸ਼ਰਾਰਤੀ ਅਨਸਰ ਜਿਹੜੇ ਬੁਲਟ ਦੇ ਉੱਪਰ ਪਟਾਕੇ ਪਾਉਂਦੇ ਸੀਗੇ।
ਮੈਂ ਗੱਲ ਕਰ ਨਹੀਂ ਹੋਣਾ, ਬਿਲਕੁਲ ਨਹੀਂ ਹੋਣਾ ਇਸ ਟਾਈਮ ਤੇ।
ਕਿਉਂਕਿ ਨਾਕਾ ਲਗਾਉਣਾ ਇਹੀ ਮਕਸਦ ਹੈ ਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੁਲਟ ਦੇ ਜਿਹੜੇ ਪਟਾਕੇ ਚਲਾਉਂਦੇ ਆ, ਮਾਹੌਲ ਜਿਹੜਾ ਕ੍ਰੀਏਟ ਕਰਦੇ, ਮਾਹੌਲ ਖਰਾਬ ਕਰਦੇ ਆ, ਜਿਹੜੇ ਤਿੰਨ ਤਿੰਨ ਸਵਾਰੀਆਂ ਬਿਠਾ ਕੇ ਜਿਹੜਾ ਮਾਹੌਲ ਨੂੰ ਖਰਾਬ ਕੀਤਾ। ਉਹ ਦੇਖੋ ਜੀ,
ਜਿਹੜੀ ਬਹਿਸ ਹੈ ਟ੍ਰਿਪਲਿੰਗ ਵੀ ਹੋ ਰਹੀ ਹੈ ਤੇ ਟ੍ਰਿਪਲਿੰਗ ਹੋ ਰਹੀ ਹੈ।
ਉਹ ਦੇਖੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟ੍ਰਿਪਲਿੰਗ ਕਰਕੇ ਜਿਹੜਾ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਲੰਘਿਆ ਜਾ ਰਿਹਾ।
ਮੈਂ ਕਿਹਾ ਵੀਰੇ ਮੇਰਾ ਤੇਰਾ ਕੁਛ ਨਹੀਂ ਹੋਣਾ, ਮੈਂ ਮਿਊਟ ਕੀਤਾ, ਤੂੰ ਇੱਕ ਬਹਿਸ ਕੀਤੀ ਹੈ, ਤੇਰੀ ਬਹਿਸ ਦਾ ਤੈਨੂੰ ਫਲ ਦੇ ਕਦੀ ਪੁਲਿਸ ਤੇ ਬਹਿਸ ਨਹੀਂ ਕਰੀ
ਹਾਂਜੀ, ਬਾਈਟ ਕਰੀਏ, ਹਜੇ ਬਾਈਟ ਕਰੀਏ। ਤੁਸੀਂ ਦੇਖ ਸਕਦੇ ਹੋ ਜਿਹੜਾ ਹੁਣ ਉਹ ਗੱਡੀ ਜਿਹੜੀ ਦੌੜਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਹੁਣ ਉਹ ਗੱਡੀ ਦਾ ਵੀ ਜਿਹੜਾ ਬੌਂਡ ਕੀਤੀ ਜਾ ਰਹੀ ਹੈ, CHALAN ਕੀਤਾ ਜਾ ਰਿਹਾ। ਉਹ ਪੁੱਛਾਂਗੇ ਜਿਹੜੇ ਉੱਥੇ ਗੱਡੀ ਦੇ ਕਾਗਜ਼ ਚੈੱਕ ਕੀਤੇ ਜਾ ਰਹੇ ਆ, ਸਮਾਨ ਵੀ ਜਿਹੜਾ ਤੁਸੀਂ ਸਮਾਨ ਦੇਖ ਸਕਦੇ ਹੋ ਗੱਡੀ ਤੇ ਲੋਡ ਕੀਤਾ ਹੋਇਆ।
ਗੱਡੀ ਦੇ ਕਾਗਜ਼ ਤੇ ਸਮਾਨ ਚੈੱਕ ਕਰ ਲਈਏ ਕਿਤੇ ਦੋ ਨੰਬਰ ਦਾ ਸਮਾਨ ਤਾਂ ਨਹੀਂ ਸੀਗਾ, ਕਿਉਂਕਿ ਅਕਸਰ ਦੇਖਿਆ ਜਾਂਦਾ ਜਿਹੜਾ ਬੰਦਾ ਗੱਡੀ ਛੱਡ ਕੇ ਦੌੜਦੇ ਨੇ, ਭਜਾਉਂਦੇ ਨੇ, ਉਹ ਬੇਸ ਬੈਟ ਬੇਸ ਬੈਟ ਰੱਖੇ ਹੋਏ ਨੇ।
ਉਹ ਕੰਮ ਕਰੋ, ਚਲੋ ਆਪਣਾ।
ਉਹ ਯਾਰ ਉਸ ਕੰਮ ਦਾ ਹੁੰਦਾ ਨਾ, ਸਪੋਰਟ ਦਾ ਕੰਮ ਹੁੰਦਾ ਨਾ।
ਛੋਟਾ ਮੋਟਾ ਕੁਝ ਕਰਦਾ, ਤੈਨੂੰ ਇਹ ਨਹੀਂ ਪਤਾ ਵੀ ਮੁਲਾਜ਼ਮ ਖੜਾ ਉਹ ਥਾਣੇਦਾਰ ਥੱਲੇ ਤੇ ਹੁੰਦਾ ਫੇਰ ਠੀਕ ਸੀ। ਤੂੰ ਥਾਣੇਦਾਰ ਮਾਰਨ ਲੱਗਾ ਸੀ, ਹੋਰ ਕੀ ਸੀ? ਤੈਨੂੰ ਭਜਾ ਕੇ ਤੇ ਫੜਿਆ ਨੇ। ਤੈਨੂੰ ਕੁਐਸਚਨ ਤਾਂ ਨਹੀਂ ਮੰਨ ਲਈ ਮੈਂ ਗੱਲ। ਹੁਣ ਦੱਸੋ, ਤੂੰ ਹੁਣ ਸਾਡਾ ਮੁਲਾਜ਼ਮ ਮਾਰ ਥੱਲੇ ਤੇ ਲਗਾਈ, ਤੈਨੂੰ ਭਜਾ ਕੇ ਤੇ ਫੜਿਆ ਬੇਟਾ। ਇੱਧਰ ਆਓ, ਆਪਣੇ ਆਹ ਗੱਡੀ ਚੈੱਕ ਕਰਾਓ। ਉਹ ਸਮਾਨ ਹੈਗਾ, ਹੋਰ ਕੋਈ ਗੱਲ ਨਹੀਂ ਕਰਨੀ। ਆਹ ਕਿਹੜੀ ਆ? ਇਹ ਪ੍ਰਾਈਵੇਟ ਗੱਡੀ ਦੇ ਆਪਾਂ ਲੱਦ ਨਹੀਂ ਸਕਦੇ। ਨਹੀਂ, ਆਟੋ ਵਾਲਾ ਨਹੀਂ ਆਇਆ, ਉਹ ਗੱਲ ਵੱਖਰੀ ਹੈ ਤੇ ਆਪਾਂ ਸਮਾਨ ਹੀ ਨਹੀਂ ਪਾ ਸਕਦੇ।
ਦੌੜਾ ਰਿਹਾ ਸੀ ਗੱਡੀ, ਦੌੜਾ ਰਿਹਾ ਸੀ ਗੱਡੀ, ਦੇਖਿਆ ਬੋਲੋ।
ਇਹ ਸਮਾਨ ਪੂਰਾ ਚੱਲ,
ਹੂੰ
ਇਹ ਮਤਲਬ ਹੁਣ ਇੱਥੇ ਕੰਮ ਚੱਲੂਗਾ। ਓਕੇ, ਇਹਦਾ ਸਮਾਨ ਜਮ੍ਹਾਂ ਕਰਾਓ, ਗੱਡੀ ਬੰਦ ਕਰ ਦਿਓ, ਉਹ ਫੋਨ ਕਰ ਦਿਓ, ਕੋਈ ਗੱਲ ਨਹੀਂ।
ਲੋ ਜੀ, ਗੱਡੀ ਬੰਦ ਕਰਨ ਦਾ ਆਰਡਰ ਦੇਤਾ ਜੀ।
ਗੱਡੀ ਬੌਂਡ ਹੋ ਗਈ ਹੈ ਤੇ ਜਿਹੜੀ ਗੱਡੀ ਇੰਸਪੈਕਟਰ ਸਾਹਿਬ ਦੇ ਉੱਤੇ ਚੜੀ ਸੀ ਤੇ ਉਹਨੂੰ ਗੱਡੀ ਨੂੰ ਬੌਂਡ ਕਰ ਦਿੱਤਾ ਗਿਆ ਜੀ।
ਬਿਲਕੁਲ। ਹਾਂਜੀ, ਸੁਖਵਿੰਦਰ ਕਿੱਥੇ ਆ?
ਤੁਸੀਂ ਵੀ ਗੱਡੀਆਂ ਜੇਕਰ ਭਜਾਉਂਦੇ ਹੋ ਤਾਂ ਸਾਵਧਾਨ ਹੋ ਜਾਓ,
ਸੁਖਵਿੰਦਰ ਕਾ ਜਿਹੜਾ ਗੱਡੀ ਭਜਾ ਕੇ ਲੈ ਗਿਆ ਸਮਾਨ
ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਪੁਲਿਸ ਸਾਹਮਣੇ ਜਿਹੜਾ ਗੱਡੀ ਭਜਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਦੀ ਵੀ ਜਿਹੜੀ ਗੱਡੀ ਏਦਾਂ ਹੀ ਬੰਦ ਕਰ ਦਿੱਤੀ ਜਾਏਗੀ।
ਆਪਣੇ ਕਾਗਜ਼ ਚੈੱਕ ਕਰਾਓ ਆਰਾਮ ਦੇ ਨਾਲ ਗੱਲਬਾਤ ਕਰੀ ਸੁਣੋ, ਭਜਾਓ ਨਾ।
ਤੁਸੀਂ ਦੇਖ ਸਕਦੇ ਹੋ ਜਿਹੜੀ ਹੁਣ ਗੱਡੀ ਨੂੰ ਬੌਂਡ ਬੰਦ ਕਰ ਦਿੱਤਾ ਜੀ।
ਆ ਵੀ ਗੱਡੀ ਨੂੰ ਬੌਂਡ ਕਰ ਦਿੱਤਾ ਗਿਆ ਜੀ, ਵੱਡੀ ਗੱਡੀ ਹੈ
ਤਸਵੀਰਾਂ ਤੁਹਾਨੂੰ ਦਿਖਾ ਦਈਏ ਜੀ, ਇੱਕ ਸੌ ਵੀਹ ਫੁੱਟੀ ਰੋਡ ਬਾਬੂ ਜਗਜੀਵਨ ਚੌਂਕ ਦੀਆਂ ਤਸਵੀਰਾਂ ਦਿਖਾ ਰਿਹਾ।
ਇੱਕ ਹੋਰ ਗੱਡੀ ਜਿਹੜੀ ਬੌਂਡ ਹੋ ਗਈ ਹੈ।
ਇਹ ਗੱਡੀ ਜਿਹੜੀ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਹੈ ਜੀ, ਗੱਡੀ ਬੌਂਡ ਕਰ ਦਿੱਤੀ ਹੈ ਜੀ।
ਤੁਹਾਨੂੰ ਅਕਸਰ ਅਸੀਂ ਦੱਸਿਆ ਕਿ ਜਦੋਂ ਇੰਸਪੈਕਟਰ ਸਿਕਿਉਰਿਟੀ ਦਾ ਡੰਡਾ ਚੱਲਦਾ ਹੈ, ਤਾਂ
ਇੱਥੇ ਰਹਿ
ਕਿਉਂਕਿ ਕੋਈ ਵੀ ਜਿਹੜੇ ਪ੍ਰੂਫ ਜਿਹੜੇ ਲਾਇਸੈਂਸ ਆਪਣੇ ਹੱਥਾਂ ਦੇ ਨਾਲ ਹੀ।
ਆਪਣੇ ਹੱਥਾਂ ਦੇ ਨਾਲ ਸਾਈਨ ਕਰਕੇ ਗੱਡੀ ਜਿਹੜੀ ਬਾਉਂਡ ਕਰਦੀ ਕਿਉਂਕਿ।